ਇਹ ਕੋਈ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਦੇ ਡਰਗ ਅਗੇਂਸਟ ਬਿਲਕੁਲ ਨਾਟ ਆਲਵੇਸ ਪਾਪਰੀ ਨੂੰ ਕੋਸ਼ਿਸ਼ ਬਾਲ ਮਿਲਿਆ ਜਿਹੜਾ ਮਾਨਯੋਗ ਐਸਐਸਪੀ ਮੈਡਮ ਕਸ਼ਮੀਰ ਕੋਟਿਆਲ ਐਸਐਸਪੀ ਸ਼ਰਮਨਦਰ ਸਿੰਘ ਹੈਸਪੀ ਇਨਵੈਸਟੀਗੇਸ਼ਨ ਇਹ ਦਿਸ਼ਾਂ ਦੇਸ਼ ਤੇ ਥਾਣਾ ਕੁਮਾਨ ਦੀਪੁਰ ਥਾਣਾ ਦੇ ਐਸਟੀਓ ਨਾਮਯੁਕਤ ਕ੍ਰਾਸਿੰਗ ਮੇ ਇੱਕ ਵੈਕਲੀਨੋ ਆਈ 200 ਕਾਰ ਵਿੱਚ ਕਮੋਸੋ ਕੁਲ ਦੇ 250 ਗ੍ਰਾਮ ਹੈ ਮਸ਼ਮੀਤ ਕਬੂ ਕਰਕੇ ਪਰਦਾਸੋ ਦਿੱਤਾ ਇਹ ਇੱਕ ਯਪ ਨਾਰਿਕਾ ਬਰੰਦੀ ਹੈ ਮਸ਼ਹੂਰ ਬੰਦੀ ਹੈ ਤੇ ਇਸ ਨਾਲ ਅਸੀਂ ਨੂੰ ਖਲਬੇਗੀ ਇਹ ਜਿਹੜੀ ਸਾਡੀ ਮੋਹਿੰਮ ਹੈ ਮਸ਼ਹੂਰ ਦੇ ਖਲਾਫ ਨਗਾਤਾ ਚੱਦੀ ਰਹੇਗੀ ਕਿਸੇ ਤੋਂ ਨਹੀਂ ਦੇ ਵੀ ਤੁਹਾਨੂੰ ਇਹ ਹੀ ਮੇਰੀ ਪੀਹ ਲੈਂ ਕਿ ਜਿਹੜਾ ਨਸ਼ਾ ਬੇਚਣ ਵਾਲਾ ਉਹਨੂੰ ਬਿਲਕੁਲ ਹਟਾ ਦੇ ਬਲੋਂ ਮਾਰਨਗੇ ਆ ਉਹ ਨਸ਼ਾ ਦੇ ਕਰਮ ਤੋਂ ਪੰਜ ਕਰ ਦੇਵੇ ਜਿਤਨਾ ਅਸੀਂ ਇਸ ਨੂੰ ਹੁਣ ਜਿਹੜਾ ਇਹ ਹੜੇ ਕਾਬੂ ਆ ਅਸੀਂ ਦੇ ਗੈਂਸਟਰ ਨਸ਼ੀ ਵਸਤੀਆਂ ذرا میں ਜਿਹੜੀ ਜਿਹੜੀ ਇਹ ਦੀ ਪੁਛਾ ਚੱਕ ਉੱਤੇ ਕਰਾਂਗੇ ਜਿਹੜੀ ਇਹਨੇ ਨਸ਼ੇ ਦੀ ਨਸ਼ਾ ਵੇਚ ਕੇ ਫੋਕੀ ਬਣਾਈ ਹੈ ਅਸੀਂ ਉਹਨੂੰ ਕਾਨੂੰਨੀ ਚਰਮੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਜਿਹੜੀ ਪੱਟੀਵਾਰ ਰੋਡ ਪੱਟੀਵਾਰ ਰੋਡ ਪੈਦੀ ਹੈ ਕਮਾਣਾ ਤੇ ਉੱਥੋਂ ਫੜਿਆ ਸਰ ਇਹਦਾ ਨਾਮ ਕੀ ਹੈ ਇਹ ਤਾਂ ਪਿੰਡ ਹੈ ਅਨਮੋਲ ਸਿੰਘ ਪੁੱਤ ਉਸ ਗੋਬਿੰਦਰ ਸਿੰਘ ਹੈ ਪਿੰਡ ਕਿ ਮਕਮਲ ਦਾ ਇਹ ਜਿਹੜਾ ਪਟਨ ਸਟ੍ਰੀਟ ਹੈ ਉਹ 82 ਨੰਬਰ ਹੈ। ਫਾਲਦਾ ਬਿਟੀ ਗਾਰਡ ਤੈਸ਼ੀ 18 ਚੋਬੀ ਇੰਟਰਸੈਕਸ਼ਨ ਪਿੰਸ ਹੈ। ਇਹ ਸਰਕਾਰ ਕਰਤਾ ਕੀ ਜਿਕੇ ਹਾਂ। ਅਨਫੋਰਨਟਲੀ ਇਹ ਇੰਡੀਅਨ ਆਰਮੀ ਦਾ ਦੁਦਾਂ ਅ ਕੰਪਨੀ ਹੈ। ਹਾਂਜੀ ਸਰ ਇਹਦਾ ਕੋਈ ਪਿਸ਼ੋਕੜ ਕੋਈ ਕ੍ਰਾਈਮਨਲ ਹੈ ਰਿਹਾ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਕੋਈ ਕ੍ਰਾਈਮਲ ਕੰਮ ਨਹੀਂ ਕੀਤਾ ਦੇ ਨਹੀਂ ਆਇਆ ਬਟ ਇਹ ਇੱਛਾ ਜਾਤਾ ਜੇ ਜਦੀ ਮੀਰ ਹੁੰਦੇ ਚਾਹਤ ਵਿੱਚ ਇਹ ਧੰਦੇ ਲਿਆ ਗਿਆ ਇਹ ਕੋ ਡਰਗ ਮੰਦੀ ਵੀ ਫੜੀ ਗਈ ਕੋ ਸਰ ਹਾਂ 831 3100 3190 ਰੁਪਏ ਦੇ ਤੱਕ ਨਹੀਂ ਜਾ ਸਕਦਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਉਸ ਨੂੰ ਅਦਾਚ ਵਿੱਚ ਕੀਤਾ ਮੰਨ ਲਿਆ ਇਹ ਹੜਾ ਅਪਾਰਟਮੈਂਟ ਰੇਸ਼ਨ ਆ ਅਸੀਂ ਲੱਗਦਾ ਨੂੰ ਇਸ ਨੂੰ ਨਹੀਂ ਕਰਾਂਗੇ ਇਹ ਜਿਹੜੀ ਵੀ ਬੈਕਫੋਰਡ ਫੋਲਡ ਨਹੀਂ ਚਾਹੀਆ ਜੀ ਉਹ ਨੋਮਲ ਰਾਈਟ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਜਿਹੜੀ ਜਿਹੜੀ ਬਰਾਮੀ ਹੋਈ ਹੈ ਇੱਕ ਆਕਾਰ ਦੀ ਉਹ ਕੰਪਿਊਟਰ ਕੰਡਾ ਵੀ ਨਾਲ ਲਿਆ ਸਰ ਇਹਨਾਂ ਨਾਲ ਕੋਈ ਨਹੀਂ ਕਰਦੇ ਇਹ ਬਾਸ ਇਹ ਜੋ ਮੈਡਲ ਕਰਾਣੇ ਦਾ ਸਪਸ਼ਟ ਹੋਏਗਾ ਜੀ ਨੀਸਾਂ ਜਿਸ ਨੂੰ ਨੇ ਸਾਕ ਕਰਦੇ ਨਹੀਂ ਕਰਦਾ ਇੰਡਸਟਰੀ ਦਾ ਸਰ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਦੇ ਹੋ ਪਬਲਿਕ ਬੜੀ ਹਾਦੀ ਬਿਲਕੁਲ ਹੀ ਪੀਰ ਹੈ ਜੀ ਜੇ ਨਸ਼ਾ ਕੋਈ ਇਸ ਜਗਤ ਤਦ ਫਸ ਗਿਆ ਕੋਈ ਵੀ ਬੋਲੇਗਾ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਕੋਈ ਸੈਂਟਰ ਹੈਗੇ ਉੱਥੀ ਲੈ ਕੇ ਦਵਾਈ ਦੇ ਠੀਕ ਹੋ ਗਈ ਜਾਂ ਹਰ ਨਾ ਰਸਤਾ ਕੈਂਪ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਤੇ ਦਵਾ ਕੇ ਠਾਈ ਦਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਦੀ ਮੁਖਤਾਰਾ ਜਾ ਕੇ ਆਪਣੀ ਜ਼ਿੰਦਗੀ ਘਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਉਹਦੀ ਕਮਾਈ ਖਾਂਦਾ ਉਹਦੇ ਤੁਹਾਡੇ ਪੂਰੀ ਜਾਂ ਕੋਈ ਹੋਰ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ ਉਸ ਨੂੰ ਉਸੇ ਮੁਖੰਦਰ ਤੇ ਜਾਵਾਂਗੇ